ਅੱਜ ਜੀ ਅਜਨਾਲਾ ਕੋ ਸੰਗਤਾਂ ਜਿਹੜੀਆਂ ਹੋਰ ਪਾਰਟੀਆਂ ਨੂੰ ਛੱਡ ਕੇ ਅਕਾਲੀ ਦਲ ਵਾਰਸ ਨਾਲ ਜੁੜਨਾ ਚਾਹ ਰਹੀਆਂ ਸੀ ਤੇ ਉਹਨਾਂ ਨੂੰ ਜੀ ਆਇਆਂ ਕਹਿਣ ਵਾਸਤੇ ਅਸੀਂ ਅਜਨਾਲਾ ਪਹੁੰਚੇ ਸਾਂ। ਤੇ ਜਿਹੜੇ ਸਾਡੇ ਪਹਿਲਾਂ ਜੁੜੀਆਂ ਹੋਈਆਂ ਸਾਡੇ ਸਿੰਘ ਜਿਹੜੇ ਆ, ਚਰਨਜੀਤ ਸਿੰਘ ਗਾਲਬ ਆ ਜਾਂ ਹੋਰ ਸਿੰਘ, ਉਹ ਉਹਨਾਂ ਨੇ ਵੀ ਬੜਾ ਇੱਥੇ ਮਾਣ ਸਤਿਕਾਰ, ਇੱਥੇ ਬੜਾ ਪਿਆਰ ਦੇ ਰਹੇ ਆ ਤੇ ਅਸੀਂ ਇਹਨਾਂ ਦਾ ਵੀ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਅਜਨਾਲਾ ਨਿਵਾਸੀਆਂ ਦਾ ਕਿ ਇਹ ਬਹੁਤ ਸਾਨੂੰ ਬੜਾ ਮਾਣ ਸਤਿਕਾਰ ਪਿਆਰ ਬਖਸ਼ ਰਿਹਾ ਜਿਹੜਾ, ਉਹਦੇ ਵਾਸਤੇ ਚੜ੍ਹਦੀ ਕਲਾ ਕਰਨ ਗੁਰੂ ਮਹਾਰਾਜ, ਸਾਰੇ ਜਣੇ ਰਲ ਮਿਲ ਕੇ ਪੰਥ ਔਰ ਪੰਜਾਬ ਨੂੰ ਬਚਾਇਆ ਜਾ ਸਕੇ।
ਤਰਨਤਾਰਨ ਜਿਮਨੀ ਚੋਣ ਦਾ ਕਿੱਦਾਂ ਦਾ ਹੁੰਗਾਰਾ ਮਿਲ ਰਿਹਾ?
ਉੱਥੇ ਵੀ ਬੜੀ ਚੜ੍ਹਦੀ ਕਲਾ ਹੋ ਰਹੀ ਜੀ, ਪੂਰੇ ਪੰਜਾਬ 'ਚ ਹੀ ਗੁਰੂ ਮਹਾਰਾਜ ਦੀ ਕਿਰਪਾ ਨਾਲ ਸਾਰੀਆਂ ਦੂਜੀਆਂ ਪਾਰਟੀਆਂ ਤੋਂ ਛੱਡ ਕੇ ਲੋਕ ਇਹ ਅਕਾਲੀ ਦਲ ਵਾਰਸ ਪੰਜਾਬ ਨਾਲ ਜੁੜ ਰਹੇ ਆ ਤੇ ਇਹ ਤੋਂ ਹੀ ਪਤਾ ਲੱਗਦਾ ਕਿ ਬਹੁਤ ਗੁਰੂ ਮਹਾਰਾਜ ਦੀ ਅਪਾਰ ਬਖਸ਼ਿਸ਼ ਆ ਤੇ ਤਰਨਤਾਰਨ 'ਚ ਵੀ ਬਹੁਤ ਵੱਡਾ ਹੰਗਾਰਾ ਲੋਕਾਂ ਦਾ ਜੀ।
ਸੋ ਜਿਹੜਾ ਅਜਨਾਲਾ ਹਲਕੇ ਤੁਹਾਡੀਆਂ ਜੁਆਇਨਿੰਗ ਚੱਲ ਰਹੀਆਂ ਨੇ, ਇਹ 2027 ਦੀਆਂ ਵਿਧਾਨ ਸਭਾ ਨੂੰ ਲੈ ਕੇ ਤਿਆਰੀਆਂ ਨੇ?
ਹਾਂਜੀ, ਇਹ ਜੀ ਹੁਣ ਆਉਣ ਵਾਲੇ ਸਮੇਂ 'ਚ ਜਿਹੜੀ ਆਪਾਂ ਕੋਈ ਆਪਣੀ ਜਿਹੜੀ ਅਕਾਲੀ ਦਲ ਵਾਰਸ ਪੰਜਾਬ ਖੇਤਰੀ ਧਿਰ ਖੜੀ ਕਰ ਰਹੇ ਆ, ਉਹਦੇ ਵਾਸਤੇ ਕਿ ਇਹਨਾਂ ਪਾਰਟੀ ਨੂੰ ਆਪਾਂ ਵੱਧ ਤੋਂ ਵੱਧ ਮਜ਼ਬੂਤ ਕਰੀਏ, ਸਾਰੇ ਭਾਈਚਾਰਿਆਂ ਨੂੰ ਨਾਲ ਜੋੜ ਕੇ, ਸਾਰੇ ਸਿਰਦ ਲੋਕ ਜਿਹੜੇ ਪੰਜਾਬ ਔਰ ਪੰਥ ਨੂੰ ਬਚਾਉਣਾ ਚਾਹ ਰਹੇ ਆ ਉਹਨਾਂ ਨਾਲ ਲੈ ਕੇ ਜਿੰਨੀਆਂ ਵੀ ਆਉਣ ਵਾਲੇ ਸਮੇਂ 'ਚ ਚੋਣਾਂ ਆ ਰਹੀਆਂ, ਆਪਾਂ ਸਾਰੇ ਜਣੇ ਤਾਂ ਹੀ ਇਹ ਦਿੱਲੀ ਨਾਲ ਜੋ ਦਿੱਲੀ ਤੋਂ ਚੱਲਣ ਵਾਲੀਆਂ ਪਾਰਟੀਆਂ ਨੂੰ ਟੱਕਰ ਦੇ ਸਕਦੇ ਹਾਂ ਕਿ ਜੇ ਸਾਰੇ ਅਸੀਂ ਪੰਜਾਬੀ ਔਰ ਸਿੱਖ ਭਾਈਚਾਰਾ ਇਕੱਠਾ ਹੋਵੇ।
ਤੇ ਬਾਪੂ ਜੀ, ਇਹ ਪਾਰਟੀ ਨੂੰ ਇਸ ਵੇਲੇ ਕੌਣ ਲੀਡ ਕਰ ਰਿਹਾ, ਤੁਸੀਂ ਕਰ ਰਹੇ ਹੋ ਜਾਂ ਭਾਈ ਸਾਹਿਬ ਕਰ ਰਹੇ ਨੇ?
ਨਹੀਂ, ਇਹਦੇ 'ਚ ਉਹ ਤੇ ਅੰਦਰ ਆ, ਉਹਨਾਂ ਦੀ ਰਹਿਨੁਮਾਈ ਹੇਠ ਅਸੀਂ ਸਾਰੇ ਪੰਜ ਮੈਂਬਰੀ ਕਮੇਟੀ, ਸਰਦਾਰ ਸਰਬਜੀਤ ਸਿੰਘ ਖਾਲਸਾ MP ਜਿਹੜੇ ਆ ਉਹ ਆ, ਹੋਰ ਹਰਭਜਨ ਸਿੰਘ ਤੋੜਿਆ, ਮੋਹਨ ਸਿੰਘ ਤੋੜ ਦੇ ਪੋਤਰਾ ਜੀ, ਹੋਰ ਇਹ ਅਮਰਜੀਤ ਸਿੰਘ ਵਨਚਿੜੀ ਆ, ਇੱਦਾਂ ਸਾਰੇ ਪੰਜ ਮੈਂਬਰੀ ਕਮੇਟੀ ਸਾਡੀ ਜਿਹੜੀ ਉਹ ਲੀਡ ਕਰ ਰਹੀ, ਉਹਨੂੰ ਅੱਗੇ ਜਿਹੜੀ ਹੋਰ 13 ਮੈਂਬਰੀ ਕਮੇਟੀ ਆ, ਸਾਰੇ ਇੱਦਾਂ ਮਿਲ ਜੁਲ ਕੇ ਅਸੀਂ ਲੀਡ ਕਰ ਰਹੇ ਸਾਰੇ ਜਣੇ।
ਸੋ ਅਜਨਾਲਾ ਹਲਕੇ ਦੇ ਤੁਹਾਡਾ ਕੌਣ ਹੈ ਹਲਕਾ ਇੰਚਾਰਜ, ਕਿਹਦੇ ਨਾਲ ਲੋਕ ਸੰਪਰਕ ਕਰਨ ਜੋੜਨ ਵਾਸਤੇ?
ਨਹੀਂ, ਅਜੇ ਸਾਡਾ ਅਸੀਂ ਹਲਕਾ ਇੰਚਾਰਜ ਨਹੀਂ ਕਿਸੇ ਨੂੰ ਵੀ ਲਾਇਆ। ਇੱਥੇ ਵੀ ਜਿੱਦਾਂ ਪੰਜ ਮੈਂਬਰੀ ਕਮੇਟੀ ਹੁਣ ਥੋੜ੍ਹੇ ਦਿਨ ਪਹਿਲਾਂ ਸਾਡੇ ਨਾਲ ਇਹ ਚਰਨਜੀਤ ਸਿੰਘ ਗਾਲਬ ਜੀ ਹੋਣੀ ਆ, ਇਹ ਤਾਲਪੁਰਾ ਸਾਹਿਬ ਆ, ਇਹ ਮਿਆਦੀਆਂ ਸਾਹਿਬ ਆ ਜਾਂ ਹੋਰ ਸਾਰੇ ਜਿਹੜੇ ਆ ਰਹੇ ਆ, ਤੇ ਅਸੀਂ ਸਾਰਿਆਂ ਨੂੰ ਇਹਨਾਂ ਦੀ ਕੋਈ ਤਾਲਮੇਲ ਕਮੇਟੀ ਬਣਾਉਂਦੇ ਆ ਤੇ ਇਹ ਸਾਰੇ ਜਿਹੜੇ ਜੇ ਵੀ ਕਿਸੇ ਨੇ ਮਿਲਣਾ ਵਾ ਜਾਂ ਕੁਛ ਕਿਸੇ ਦੀ ਪ੍ਰੋਬਲਮ ਆ, ਇਹਨਾਂ ਨਾਲ ਸਿੰਘਾਂ ਨਾਲ ਆ ਕੇ ਮਿਲ ਕੇ ਤੇ ਆਪਾਂ ਪਾਰਟੀ ਨਾਲ ਵੱਧ ਤੋਂ ਵੱਧ ਜੁੜੀਏ ਤੇ ਇਹ ਪਾਰਟੀ ਨੂੰ ਮਜ਼ਬੂਤ, ਦੀ ਹੋਂਦ ਹਸਤੀ ਨੂੰ ਬਚਾਈਏ।
ਤੇ ਬਾਪੂ ਜੀ, ਹੁਣ ਤੁਸੀਂ ਕਰ ਰਹੇ ਹੋ ਸਿਆਸੀ ਤੌਰ ਤੇ ਤਰਨਤਾਰਨ ਹਲਕੇ 'ਚ ਵੀ, ਹੋਰ ਬਾਕੀ ਹਲਕਿਆਂ 'ਚ ਵੀ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨਾਲ ਇਹਦੇ ਬਾਰੇ ਚਰਚਾ ਹੁੰਦੀ ਹੈ, ਕਿਸੇ ਤਰੀਕੇ ਨਾਲ ਗੱਲਬਾਤ ਹੁੰਦੀ ਹੈ ਵੀ ਪਾਰਟੀ ਗਰੋ ਕਰ ਰਹੀ ਹੈ, ਲੋਕ ਜੁੜ ਰਹੇ ਨੇ ਨਾਲ?
ਹਾਂਜੀ ਹਾਂਜੀ। ਨਹੀਂ, ਅਸੀਂ ਜਦੋਂ ਪਾਰਟੀ ਨੂੰ ਹੋਂਦ 'ਚ ਲਿਆਂਦਾ ਵਾ ਜਾਂ ਉਹਨਾਂ ਦੀ ਰਾਏ ਨਾਲ, ਲੋਕਾਂ ਦੀ ਰਾਏ ਨਾਲ, ਉਹ ਤਾਂ ਕਹਿ ਰਹੇ ਸੀ, ਮੈਂ ਤਾਂ ਠੀਕ ਹੈ ਕਿ ਪਹਿਲਾਂ ਹੀ ਵੈਸੇ ਤਾਂ ਮੇਰਾ ਇਹ ਹੈਗਾ ਸੀ ਕਿ ਮੈਂ ਰਾਜਨੀਤੀ 'ਚ ਨਾ ਆਵਾਂ, ਮੈਂ ਧਾਰਮਿਕ ਤੌਰ 'ਤੇ ਕੰਮ ਕਰਾਂ, ਪਰ ਫਿਰ ਵੀ ਮੈਂ ਚਾਹੁੰਦਾ ਕਿ ਪੰਜਾਬ ਦੇ ਜਿਹੜੇ ਹਾਲਾਤ ਜਿੱਦਾਂ ਦੇ ਬਦਲੇ ਬਣ ਚੁੱਕੇ ਆ, ਉਹਨਾਂ ਨੂੰ ਪੰਜਾਬ ਨੂੰ ਕੱਢਣ ਵਾਸਤੇ ਸਾਨੂੰ ਰਾਜਨੀਤਿਕ ਤੌਰ 'ਤੇ ਵੀ, ਧਾਰਮਿਕ ਤੌਰ 'ਤੇ, ਸਮਾਜਿਕ ਤੌਰ 'ਤੇ, ਸਾਰੇ ਆਰਥਿਕ ਤੌਰ 'ਤੇ ਤਕੜੇ ਹੋਣ ਦੀ ਲੋੜ ਹੈ। ਇਸ ਕਰਕੇ ਅਸੀਂ ਸਾਰੇ ਰਾਜਨੀਤੀ ਨੂੰ ਵੀ ਨਹੀਂ ਇਸ ਪੇਸ਼ ਨੂੰ ਵੀ ਖਾਲੀ ਨਹੀਂ ਛੱਡਣਾ ਚਾਹ ਰਹੇ। ਮੇਨ ਸਾਡਾ ਮਕਸਦ ਇਹ ਆ ਕਿ ਧਾਰਮਿਕ ਤੌਰ ਤੇ ਪੰਜਾਬ ਦੇ ਲੋਕਾਂ ਦਾ ਕਿਰਦਾਰ ਉੱਚਾ ਕਰਨਾ, ਨੌਜਵਾਨੀ ਨਸ਼ਿਆਂ 'ਚੋਂ ਕੱਢਣਾ ਤੇ ਪੰਜਾਬ ਦੀ ਜਿਹੜੀ ਹੋਂਦ ਹਸਤੀ ਨੂੰ, ਜਿਹੜੀ ਪੰਜਾਬ ਦੀ ਪੁਰਾਣੀ ਆਨ ਸ਼ਾਨ ਹੈ, ਉਹਨੂੰ ਬਹਾਲ ਕਰਨਾ।
ਤੇ ਜਿਹੜੀਆਂ ਪਾਰਟੀਆਂ ਪੰਜਾਬ ਚੱਲ ਰਹੀਆਂ ਨੇ, ਦਿੱਲੀ ਦੀ ਨੈਸ਼ਨਲ ਪਾਰਟੀਆਂ ਨਾਲ ਵੀ ਉਹਨਾਂ ਦੇ ਗੱਠਜੋੜ ਨੇ, ਸੰਬੰਧ ਨੇ, ਜਿਵੇਂ ਕਾਂਗਰਸ ਵੀ ਦਿੱਲੀ ਦੀ ਨੈਸ਼ਨਲ, ਦੇਸ਼ ਦੀ ਨੈਸ਼ਨਲ ਪਾਰਟੀ ਹੈ, ਉਹਦਾ ਧੜਾ ਵੀ ਪੰਜਾਬ 'ਚ ਕਾਮਯਾਬ ਹੈ।
ਹਾਂਜੀ,
ਉਹਨਾਂ ਨੂੰ ਟੱਕਰ ਦੇਣ ਲਈ, ਚੁਣੌਤੀ ਦੇਣ ਲਈ ਕੀ ਰਣਨੀਤੀ ਉਲੀਕੋ?
ਇਹ ਮੇਰਾ ਖਿਆਲ ਹੈ ਕਿ ਹੁਣ ਸਾਰੀਆਂ ਕਾਂਗਰਸ ਨੂੰ, ਬੀਜੇਪੀ ਨੂੰ, ਅਕਾਲੀ ਦਲ ਜਿਹੜਾ ਬੀਜੇਪੀ ਦੇ ਨਾਲ ਚੱਲਦਾ ਰਿਹਾ ਜਾਂ ਆਮ ਆਦਮੀ ਪਾਰਟੀ ਆਪਾਂ ਵੇਖ ਲਈਏ, ਜਿੰਨੀਆਂ ਵੀ ਦਿੱਲੀ ਤੋਂ ਚੱਲਣ ਵਾਲੀਆਂ ਵਾ, ਉਹਨਾਂ ਨੇ ਪੰਜਾਬ ਨੂੰ, ਉਹ ਪੰਜਾਬ ਨਾਲ ਕਦੀ ਵੀ ਇਨਸਾਫ ਨਹੀਂ ਕਰਨਾ। ਪੰਜਾਬ ਨਾਲ ਹਮੇਸ਼ਾ ਧੱਕੇ ਕੀਤੇ, ਪੰਜਾਬ ਦੇ ਹੱਕਾਂ ਨੂੰ ਲੁੱਟਿਆ, ਪੰਜਾਬ ਦਾ ਪਾਣੀ, ਪੰਜਾਬ ਦੀ ਰਾਜਧਾਨੀ, ਪੰਜਾਬ ਦੀ ਬੋਲੀ 'ਤੇ ਹਮਲਾ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉੱਥੋਂ ਨੈਸ਼ਨਲ ਪਾਰਟੀਆਂ ਜਿਹੜੀਆਂ ਦਿੱਲੀ ਤੋਂ ਚੱਲਣ ਵਾਲੀਆਂ ਉਹ ਕਰ ਰਹੀਆਂ। ਉਹਨਾਂ ਦਾ ਮੁਕਾਬਲਾ ਪੰਜਾਬੀਆਂ ਨੂੰ ਇਕੱਠੇ ਹੋ ਕੇ ਉਹਨਾਂ ਦਾ ਮੂੰਹ ਤੋੜ ਜਵਾਬ ਦੇਣ ਵਾਸਤੇ ਸਾਨੂੰ ਸਾਰਿਆਂ ਨੂੰ ਇੱਕ ਆਪਣੀ ਖੇਤਰੀ ਧਿਰ ਜਿਹੜੀ ਆ ਬਹੁਤ ਮਜ਼ਬੂਤ ਚਾਹੀਦੀ ਹੈ ਕਿ ਜਿਹੜੀ ਸਾਡੀ ਇੱਥੇ ਇਹ ਪੰਜਾਬ 'ਚ ਰਹਿੰਦਿਆਂ ਹੋਇਆਂ ਪੰਜਾਬ ਦੇਸ਼ ਵਿਦੇਸ਼ 'ਚ ਵਸਦੇ ਸਿੱਖਾਂ ਦੀ ਵੀ ਜਿਹੜੀ ਆ ਉਹ ਗੱਲ ਕਰ ਸਕਣ, ਉਹਨਾਂ ਦੇ ਹੱਕਾਂ ਲਈ ਪਹਿਰਾ ਦੇ ਸਕਣ।
ਕਦੋਂ ਤੱਕ NSA ਖਤਮ ਹੋ ਰਹੀ ਭਾਈ ਸਾਹਿਬ ਦੀ?
NSA ਤੇ ਮੇਰਾ ਖਿਆਲ ਹੈ ਕਿ ਹੁਣ ਉਹਨਾਂ ਦਾ ਕੇਸ ਸੁਪਰੀਮ ਕੋਰਟ 'ਚ ਵੀ ਗਿਆ, ਸ਼ਾਇਦ ਮੇਰੇ ਖਿਆਲ ਹੈ ਕਿ ਜੇ ਕਾਨੂੰਨ ਕੋਈ ਥੋੜ੍ਹਾ ਬਹੁਤਾ ਧਿਆਨ ਦੇਵੇ ਘੱਟ ਗਿਣਤੀਆਂ ਵਾਸਤੇ ਵੀ ਤੇ ਸ਼ਾਇਦ ਉਹਨਾਂ ਦੇ NSA ਟੁੱਟ ਜਾਣੀ ਚਾਹੀਦੀ ਆ, ਨਹੀਂ ਤੇ 2000 ਅਪ੍ਰੈਲ 'ਚ 26 'ਚ ਮੇਰੇ ਖਿਆਲ ਉਹਨਾਂ ਦੀ ਪੂਰੀ ਹੋ ਜਾਣੀ ਆ। ਤੇ ਵੇਖੋ ਹੁਣ ਅੱਗੇ ਵੀ ਬਹੁਤ ਵਾਰੀ ਸਰਕਾਰਾਂ ਲੋਕਤੰਤਰ ਦੀਆਂ ਧੱਜੀਆਂ ਉਡਾ ਰਹੀਆਂ, ਕਾਨੂੰਨ ਨੂੰ ਛਿੱਕੇ ਟੰਗ ਕੇ ਇਹੋ ਜਿਹੀ NSA ਨੂੰ ਬਾਰ-ਬਾਰ ਵਧਾਇਆ ਜਾ ਰਿਹਾ। ਮੇਰਾ ਖਿਆਲ ਹੈ ਕਿ ਉਹਦਾ ਹੀ ਜਿਹੜਾ ਇਹ ਪ੍ਰਤੀਕਰਮ ਹੈ ਕਿ ਲੋਕਾਂ ਦੇ ਮਨ 'ਚ ਇਹ ਬਹੁਤ ਵੱਡਾ ਰੋਸ ਆ ਕਿ ਇਹ ਸਾਡੇ ਕੌਮ ਨਾਲ ਧੱਕਾ ਕੀਤਾ ਜਾ ਰਿਹਾ, ਪੰਜਾਬ ਨਾਲ ਧੱਕਾ ਕੀਤਾ ਜਾ ਰਿਹਾ ਹੈ। ਤੇ ਜਿਹੜਾ ਦੋ ਦੋ ਤਿੰਨ ਤਿੰਨ ਵਾਰੀ NSA ਲਾਉਣੀ, ਇੱਕ ਸਭ ਤੋਂ ਵੱਧ ਜਿੱਤੇ ਹੋਏ, ਵੱਧ ਵੋਟਾਂ ਨਾਲ ਜਿੱਤੇ ਹੋਏ MP ਤੇ ਪੰਜਾਬ ਦੇ ਲੋਕਾਂ ਨੂੰ ਉਹਨਾਂ ਦੀ ਆਵਾਜ਼ ਉਠਾਉਣ ਨਾ ਦੇਣੀ ਪਾਰਲੀਮੈਂਟ 'ਚ, ਜਾਂ ਇਹ ਬਹੁਤ ਵੱਡਾ ਧੱਕਾ ਪੰਜਾਬ ਨਾਲ ਜੀ।
ਕੱਲ੍ਹ ਸੁਖਬੀਰ ਬਾਦਲ ਨੇ ਆਖਿਆ ਵੀ ਇੱਥੇ ਪ੍ਰਸ਼ਾਸਨ ਵੱਲੋਂ ਬੜਾ ਧੱਕਾ ਕੀਤਾ ਜਾ ਰਿਹਾ ਤਰਨਤਾਰਨ ਦੇ ਵਿੱਚ। ਵਾਕਈ ਕੁਝ ਇੱਦਾਂ ਦਾ ਹੋਇਆ ਤਰਨਤਾਰਨ ਤੇ ਕੱਲ੍ਹ ਨੂੰ ਧਰਨਾ ਵੀ ਦੇ ਰਹੇ ਨੇ।
ਇਹ ਮੇਰਾ ਖਿਆਲ ਹੈ ਕਿ ਜਿਹੜੀ ਸਰਕਾਰੀ ਧਿਰ ਜਦੋਂ ਸੁਖਬੀਰ ਬਾਦਲ ਜੀ ਹੋਣੇ ਸੀ ਉਦੋਂ ਵੀ ਇੱਦਾਂ ਹੀ ਕਰਦੇ ਸੀ ਤੇ ਜਿਹੜੀ ਅੱਜ ਆ ਉਹ ਵੀ ਇਹੋ ਕੁਛ ਕਰ ਰਹੇ ਆ। ਉਹਨਾਂ ਨੇ ਤਾਂ ਪਹਿਲਾਂ ਹੀ ਕਿਹਾ ਸੀ, ਉਹਨਾਂ ਦੇ ਸਿਸੋਦੀਏ ਨੇ ਕਿ ਅਸੀਂ ਸਾਰੇ ਹਥਿਆਰ ਵਰਤਾਂਗੇ, ਸ਼ਾਮ ਦਾਮ ਦੰਡ ਭੇਦ ਜੋ ਵੀ ਸਾਡੇ ਕੋਲ ਹੋਊਗਾ ਇਹ ਇਲੈਕਸ਼ਨ ਜਿੱਤਣ ਵਾਸਤੇ ਅਸੀਂ ਧੱਕੇਸ਼ਾਹੀ ਕਰਾਂਗੇ। ਇਸ ਕਰਕੇ ਮੇਰਾ ਖਿਆਲ ਹੈ ਕਿ ਸਾਰੀਆਂ ਧਿਰਾਂ ਨੂੰ ਇਕੱਠੇ ਹੋ ਕੇ ਇਹਨਾਂ ਚੀਜ਼ਾਂ ਦਾ ਵਿਰੋਧ ਕਰਨਾ ਚਾਹੀਦਾ ਜੀ।
ਅੱਜ ਹੀ ਬਾਪੂ ਜੀ ਭਾਈ ਅੰਮ੍ਰਿਤਪਾਲ ਦੇ ਫਾਦਰ ਸਾਹਿਬ ਬਾਪੂ ਤਰਸੇਮ ਸਿੰਘ ਜੀ ਤੇ ਉਹਨਾਂ ਦੀ ਸਮੁੱਚੀ ਟੀਮ ਅਜਨਾਲਾ ਆਉਣ ਤੇ ਉਹਨਾਂ ਨੂੰ ਜੀ ਆਇਆਂ ਆਖਦੇ ਹਾਂ। ਤੇ ਅਜਨਾਲੇ ਵਿੱਚੋਂ ਜਿਹੜੇ ਸਾਡੇ ਨਾਲ ਭਾਈ ਸਾਹਿਬ ਜਿੰਨੀ ਵੀ ਸੰਗਤ ਪਾਰਟੀ ਦੇ ਨਾਲ ਸਮਰਥਨ ਕਰ ਰਹੀ ਆ, ਪਾਰਟੀ ਦੇ ਨਾਲ ਰਲ ਰਹੀ ਆ, ਅਸੀਂ ਉਹਨਾਂ ਨੂੰ ਐਡਵਾਂਸ ਜੀ ਆਇਆਂ ਆਖਦੇ ਵੀ ਭਰਾਓ ਤਗੜੇ ਹੋ ਕੇ ਅਕਾਲੀ ਦਲ ਵਾਰਸ ਪੰਜਾਬ ਨੂੰ ਤਗੜਾ ਕਰੀਏ ਤੇ ਫੇਰ ਹੀ ਦੂਜੀਆਂ ਪਾਰਟੀਆਂ ਨੂੰ ਆਪਾਂ ਭਜਾ ਸਕਦੇ ਹਾਂ, ਜਿਹੜੇ 70 ਸਾਲ ਤੋਂ ਸਾਨੂੰ ਲੁੱਟਦੀਆਂ ਆ ਰਹੀਆਂ ਤੇ ਕੁੱਟਦੀਆਂ ਆ ਰਹੀਆਂ।
ਸਾਰੇ ਬੰਨਿਓਂ ਲੁੱਟੀ ਜਾਂਦੀਆਂ ਜੀ, ਗੈਂਗਸਟਰਵਾਦ ਵੱਲੋਂ ਵੀ ਫੋਨ ਕਰਾ ਕਰਾ ਲੁੱਟਦੀਆਂ, ਦੂਜੇ ਬੰਨੇ ਵੀ ਲੁੱਟਦੀਆਂ, ਤੇ ਸਾਰੇ ਅਫਸਰਸ਼ਾਹੀ ਦੇ ਜਾਲ ਦੇ ਵਿੱਚ ਲੋਕਾਂ ਨੂੰ ਫਸਾ ਫਸਾ ਕੇ ਲੁੱਟਦੀਆਂ ਜੀ। ਅੱਜ ਮਹਾਰਾਣੀ ਪਨੀਤ ਕੌਰ ਦਾ ਇੱਕ ਵਾਰੀ ਉਹ 18 ਲੱਖ ਰੁਪਈਆ ਗਾਂਹ ਪਿਛਾਂਹ ਹੋ ਗਿਆ ਸੀ, ਉਹ 24 ਘੰਟਿਆਂ 'ਚ ਲੱਭ ਗਿਆ। ਹੁਣ ਪਿੱਛੇ ਤੁਹਾਨੂੰ ਦੱਸਿਆ ਜਿਹੜੇ ਆਪਣੇ ਮੰਤਰੀ ਸੀਗੇ, ਡਿਪਟੀ ਮੁੱਖ ਮੰਤਰੀ ਰੰਧਾਵਾ ਸਾਹਿਬ, ਉਹਨਾਂ ਨੂੰ ਕੋਈ ਧਮਕੀ ਮਿਲੀ ਤੇ 24 ਘੰਟਿਆਂ 'ਚ ਉਹਨਾਂ ਸੋਲਿਡ ਕਰ ਲਿਆ। ਇੱਥੇ ਸਾਡੇ ਇਲਾਕੇ 'ਚ ਤੇ ਹਜ਼ਾਰਾਂ ਹੀ ਲੋਕਾਂ ਨੂੰ ਧਮਕੀਆਂ ਵੀ ਮਿਲਦੀਆਂ, ਹਜ਼ਾਰਾਂ ਲੋਕਾਂ ਕੋਲ ਫਿਰੌਤੀਆਂ ਵੀ ਜਾਣ ਡੀਆਂ, ਉਹਨਾਂ ਨੂੰ ਤਾਂ ਪੁਲਿਸ ਪ੍ਰਸ਼ਾਸਨ ਕਦੀ ਫੜਦਾ ਨਹੀਂ, ਨਾ ਹੀ ਕਲੀਅਰ ਕਰਦਾ। ਉਹਦੇ ਵਾਸਤੇ ਆਪਾਂ ਨੂੰ ਤਗੜੇ ਹੋ ਕੇ ਖਾਲਸਾ ਦੀ ਸਰਕਾਰ ਜਿਹੜੀ ਲਿਆਉਣੀ ਚਾਹੀਦੀ ਆ, ਅਕਾਲੀ ਦਲ ਵਾਰਿਸ ਪੰਜਾਬ ਨੂੰ ਅੱਗੇ ਲਿਆਵਾਂਗੇ ਤੇ ਇਹਨਾਂ ਚੀਜ਼ਾਂ ਤੋਂ ਲੋਕਾਂ ਨੂੰ ਬਚਾ ਸਕਾਂਗੇ। ਜਿਹੜੇ ਲੋਕ ਅੱਜ ਭੈ ਦੇ ਵਿੱਚ ਜੀ ਰਹੇ ਆ, ਉਹਨਾਂ ਲੋਕਾਂ ਨੂੰ ਭੈ ਚੋਂ ਕੱਢਣ ਵਾਸਤੇ ਆਪਾਂ ਨੂੰ ਤਗੜੇ ਹੋਣ ਦੀ ਲੋੜ ਆ, ਸਾਰੇ ਸਿਰ ਜੋੜਨ ਦੀ ਲੋੜ ਆ। ਸਿਰ ਜੋੜ ਕੇ ਹੰਬਲਾ ਮਾਰਾਂਗੇ ਤੇ ਫੇਰ ਹੀ ਅਕਾਲੀ ਦਲ ਵਾਰਿਸ ਪੰਜਾਬ ਨੂੰ ਤਗੜਾ ਕਰਕੇ ਤੇ ਪੰਜਾਬ 'ਚ ਇਹਨਾਂ ਦੀ ਸਰਕਾਰ 27 ਦੀ ਲਿਆ ਕੇ ਤੇ ਜਿਹੜੇ ਇਹ ਬਦ ਕੁਰਹਿਤਾਂ ਜਿਹੜੀਆਂ ਸਰਕਾਰਾਂ ਰਲ ਮਿਲ ਕੇ ਕਰ ਰਹੇ ਆ, ਬੱਜਰ ਕੁਰਹਿਤ, ਉਹਨਾਂ ਨੂੰ ਖਤਮ ਕਰਾਂਗੇ ਤੇ ਇਹਨਾਂ ਸਾਰਿਆਂ ਨੂੰ ਫੜ ਫੜ ਅੰਦਰ ਦਿਆਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਕਿੰਨੇ ਪਰਿਵਾਰ ਸ਼ਾਮਲ ਹੋਏ ਆ ਤੇ ਕਿੱਦਾਂ ਦਾ ਹੁੰਗਾਰਾ ਮਿਲ ਰਿਹਾ ਇਹਨਾਂ ਨੂੰ?
ਫਤਿਹ। ਇਹ ਜੀ ਵਾਹਿਗੁਰੂ ਕਿਰਪਾ ਕਰੇ ਜੀ, ਹਜ਼ਾਰਾਂ ਹੀ ਪਰਿਵਾਰ ਆ ਰਹੇ ਜੀ, ਹਜ਼ਾਰਾਂ ਦੇ ਗਾਂਹ ਸਮਝੋ ਜਿਹੜਾ ਹੁਲਾਰਾ ਮਿਲਣ ਡਿਆ। ਪੂਰਾ ਅਜਨਾਲਾ ਹਲਕਾ ਜਿਹੜਾ ਨਾ, ਇਹ ਚੰਦ ਦਿਨਾਂ 'ਚ ਇਲੈਕਸ਼ਨ ਤੋਂ ਬਾਅਦ ਵਾਲੀ ਮੀਟਿੰਗ ਜਿਹੜੀ ਵੱਡੀ ਰੱਖਾਂਗੇ ਨਾ, ਉਹਦੇ 'ਚ ਅਜਨਾਲੇ 'ਚੋਂ ਸਫਾਇਆ ਕਰ ਦਿਆਂਗੇ ਬਾਕੀ ਪਾਰਟੀਆਂ ਦਾ। ਜਿੰਨੀਆਂ ਵੀ ਬਾਕੀ ਧਿਰਾਂ ਆ, ਬਾਕੀ ਪਾਰਟੀਆਂ ਜਾਂ ਕੋਈ ਨੈਸ਼ਨਲ ਆ, ਦੂਜੀ ਆ, ਜਿਸ ਤਰ੍ਹਾਂ ਅਕਾਲੀ ਦਲ ਆ, ਪਹਿਲਾ ਜਿਹੜਾ ਲੁਟੇਰਾ ਅਕਾਲੀ ਦਲ ਆ, ਇਹ ਸਾਰਿਆਂ ਨੂੰ ਸਮਾਪਤ ਕਰ ਦਿਆਂਗੇ ਜੀ ਇਲੈਕਸ਼ਨ ਤੋਂ ਬਾਅਦ ਵੱਡੀ ਮੀਟਿੰਗ ਰੱਖ।
ਅੱਜ ਹੀ ਸਾਡੇ ਬਹੁਤ ਸਤਿਕਾਰਯੋਗ ਬਾਪੂ ਤਰਸੇਮ ਸਿੰਘ ਅੰਮ੍ਰਿਤਪਾਲ ਦੇ ਫਾਦਰ ਸਾਹਿਬ ਆਏ ਸੀ ਤੇ ਉਹਨਾਂ ਵਾਸਤੇ ਇਹ ਇਕੱਠ ਸ਼ੁਰੂ ਕੀਤਾ ਸੀ।
ਕਿੱਦਾਂ ਦਾ ਰਿਸਪੌਂਸ ਮਿਲ ਰਿਹਾ ਜੀ?
ਬਹੁਤ ਵਧੀਆ ਜੀ। 27 ਦੀ ਇਲੈਕਸ਼ਨ ਦੇ ਵਿੱਚ ਮੇਰਾ ਖਿਆਲ ਵੀ ਦੂਜੀਆਂ ਪਾਰਟੀਆਂ ਦਾ ਸਫਾਇਆ ਹੋ ਜਾਊਗਾ।
ਠੀਕ ਹੈ ਜੀ।
ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਆ ਇਹਨਾਂ ਨਾਲ, ਹਰ ਥਾਂ ਹੀ ਅੱਗੇ ਆ।
ਹਾਂ, ਹੋਰ ਵੀ ਕਿਤੇ ਪ੍ਰੋਗਰਾਮ ਹੈਗਾ ਜੀ?
ਹਾਂਜੀ, ਅੱਜ ਬਾਬਾ ਗਮਚੁੱਕ ਸਾਹਿਬ ਬੱਲੜਵਾਲ ਦੇ ਵਿੱਚ ਵੀ ਪ੍ਰੋਗਰਾਮ ਹੈਗਾ ਜੀ, ਉੱਥੇ ਵੀ ਕਾਫੀ ਪਰਿਵਾਰ ਸ਼ਾਮਲ ਹੋ ਰਿਹਾ।